Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਕੱਲ੍ਹ ਬਹੁਤ ਸੰਗਤ ਇਹ ਪ੍ਰਸ਼ਨ ਪੁੱਛਦੀ ਹੈ ਕਿ ਪਾਠ ਕਰਦਿਆਂ ਸਾਡਾ ਮਨ ਨਹੀਂ ਲੱਗਦਾ, ਪਾਠ ਕਰਦਿਆਂ ਬੁਰੇ ਖਿਆਲ ਆਉਂਦੇ ਹਨ, ਮਨ ਭਟਕਦਾ ਹੈ, ਪਾਠ ਕਰਦੇ ਹੋਏ ਨੀਂਦ ਆਉਂਦੀ ਹੈ, ਪਾਠ ਕਰਨ ਦਾ ਮਨ ਹੀ ਨਹੀਂ ਕਰਦਾ, ਸਵੇਰੇ ਉੱਠਿਆ ਨਹੀਂ ਜਾਂਦਾ, ਪਾਠ ਨਹਾ ਕੇ ਕਰਨਾ ਚਾਹੀਦਾ ਹੈ ਜਾਂ ਬਿਨਾਂ ਨਹਾਏ ਵੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਪਾਠ ਅਸੀਂ ਮਨ ਨੂੰ ਟਿਕਾਉਣ ਲਈ ਕਰਨਾ ਹੈ। ਇਹ ਨਹੀਂ ਕਿ ਮਨ ਪਹਿਲਾਂ ਟਿਕ ਜਾਵੇਗਾ ਤੇ ਫਿਰ ਬਾਅਦ ਦੇ ਵਿੱਚ ਅਸੀਂ ਪਾਠ ਕਰਾਂਗੇ। ਜੇ ਮਨ ਹੀ ਟਿਕ ਗਿਆ ਫਿਰ ਪਾਠ ਕਰਨ ਦੀ ਕੀ ਲੋੜ ਹੈ? ਮਨ ਨੂੰ ਟਿਕਾਉਣ ਲਈ ਹੀ ਪਾਠ ਕਰਨਾ ਹੈ ਅਸੀਂ। ਅਗਰ ਪਾਠ ਕਰਨ ਦੇ ਵਿੱਚ ਮਨ ਨਹੀਂ ਲੱਗਦਾ ਤਾਂ ਪਹਿਲਾਂ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਪਾਠ ਅਸੀਂ ਕਰਨਾ ਕਿਉਂ ਹੈ। ਆਮ ਤੌਰ 'ਤੇ ਦੁਨੀਆ ਦੇ ਵਿੱਚ ਮਨੁੱਖ ਰੱਬ ਨੂੰ ਹਮੇਸ਼ਾ ਦੋ ਚੀਜ਼ਾਂ ਕਰਕੇ ਯਾਦ ਕਰਦਾ ਹੈ। ਜਾਂ ਤਾਂ ਜਦੋਂ ਉਸ ਨੂੰ ਕਿਸੇ ਦੀ ਲੋੜ, ਕਿਸੇ ਚੀਜ਼ ਦੀ ਲੋੜ ਹੋਵੇ, ਜਾਂ ਜਦੋਂ ਕਿਸੇ ਚੀਜ਼ ਦਾ ਭੈ ਹੋਵੇ। ਆਪਾਂ ਦੇਖਦੇ ਹਾਂ ਜਦੋਂ ਕੋਈ ਦੁੱਖ ਆਉਂਦਾ ਜਾਂ ਕੁਛ ਆਪਾਂ ਨੂੰ ਲੋੜ ਹੁੰਦੀ ਹੈ, ਰੱਬ ਤੋਂ ਸਾਨੂੰ ਕੁਛ ਚਾਹੀਦਾ ਹੁੰਦਾ, ਉਦੋਂ ਹੀ ਗੁਰਦੁਆਰੇ ਜਾਈਦਾ। ਜਾਂ ਜਦੋਂ ਸਾਨੂੰ ਕਿਸੇ ਚੀਜ਼ ਦਾ ਡਰ ਹੋਵੇ, ਭੈ ਹੋਵੇ ਕਿਸੇ ਚੀਜ਼ ਦਾ ਸਾਨੂੰ, ਉਦੋਂ ਹੀ ਅਸੀਂ ਰੱਬ ਨੂੰ ਯਾਦ ਕਰਦੇ ਹਾਂ। ਹਿੰਦੂਆਂ ਦੇ ਵਿੱਚ ਤਿੰਨ ਦੇਵਤੇ ਬਹੁਤ ਉੱਤਮ ਮੰਨੇ ਗਏ ਹਨ, ਬ੍ਰਹਮਾ, ਵਿਸ਼ਨੂੰ ਤੇ ਮਹੇਸ਼। ਮਹੇਸ਼ ਤੋਂ ਭਾਵ ਸ਼ਿਵ ਜੀ। ਹਿੰਦੂਆਂ ਦਾ ਇਹ ਸਮਝਣਾ ਹੈ ਕਿ ਜੋ ਬ੍ਰਹਮਾ ਹੈ ਉਹ ਸਾਡੀ ਉਤਪੱਤੀ ਕਰਦਾ ਹੈ, ਭਾਵ ਸਾਨੂੰ ਜਨਮ ਦਿੰਦਾ ਹੈ, ਸਾਨੂੰ ਪੈਦਾ ਕਰਦਾ ਹੈ, ਸਾਰੀ ਸ੍ਰਿਸ਼ਟੀ ਨੂੰ ਸਿਰਜਣਾ ਕਰਦਾ ਹੈ। ਤੇ ਜੋ ਵਿਸ਼ਨੂੰ ਹੈ ਉਹ ਸਾਡੀ ਪਾਲਣਾ ਕਰਦਾ ਹੈ, ਭਾਵ ਸਾਨੂੰ ਖਾਣ ਪੀਣ, ਧਨ ਦੌਲਤ, ਇਹ ਸਭ ਕੁਝ ਸਾਨੂੰ ਵਿਸ਼ਨੂੰ ਦਿੰਦਾ ਹੈ। ਇਹ ਹਿੰਦੂਆਂ ਦਾ ਮੰਨਣਾ ਹੈ। ਤੇ ਜੋ ਸ਼ਿਵ ਜੀ ਹੈ ਉਹ ਕਾਲ ਦਾ ਦੇਵਤਾ ਹੈ, ਭਾਵ ਉਸ ਦੇ ਹੱਥ ਮੌਤ ਦਾ ਕੰਮ ਹੈ। ਕਿਸ ਨੂੰ ਕਦੋਂ ਮੌਤ ਦੇਣੀ ਹੈ ਉਹ ਸ਼ਿਵ ਜੀ ਦਾ ਕੰਮ ਹੈ। ਇਸ ਕਰਕੇ ਜ਼ਿਆਦਾਤਰ ਜੋ ਹਿੰਦੂ ਨੇ ਉਹ ਸਿਰਫ ਵਿਸ਼ਨੂੰ ਤੇ ਸ਼ਿਵ ਜੀ ਦੀ ਹੀ ਪੂਜਾ ਕਰਦੇ ਹਨ। ਭਾਰਤ ਵਿੱਚ ਜਗ੍ਹਾ ਜਗ੍ਹਾ ਜ਼ਿਆਦਾਤਰ ਸ਼ਿਵ ਜੀ ਜਾਂ ਵਿਸ਼ਨੂੰ ਦੇ ਹੀ ਮੰਦਿਰ ਦੇਖੇ ਜਾਂਦੇ ਨੇ। ਬ੍ਰਹਮਾ ਦਾ ਮੰਦਿਰ ਸਿਰਫ ਇੱਕੋ ਇੱਕ ਹੈ। ਪੂਰੇ ਭਾਰਤ ਵਿੱਚ ਸਿਰਫ ਇੱਕ ਜਗ੍ਹਾ ਬ੍ਰਹਮਾ ਦਾ ਮੰਦਿਰ ਹੈ। ਨਾ ਕਿਸੇ ਉਸਤਵ 'ਤੇ ਬ੍ਰਹਮਾ ਦੀ ਪੂਜਾ ਕੀਤੀ ਜਾਂਦੀ ਹੈ। ਲੋਕ ਸੋਚਦੇ ਹਨ ਕਿ ਹੁਣ ਜਨਮ ਤਾਂ ਲੈ ਲਿਆ, ਹੁਣ ਅਸੀਂ ਬ੍ਰਹਮਾ ਤੋਂ ਕੀ ਲੈਣਾ।
ਹੁਣ ਵਿਸ਼ਨੂੰ ਤੋਂ ਸਾਨੂੰ ਲੋੜ ਹੈ, ਸਾਨੂੰ ਧਨ ਮਿਲੇਗਾ, ਸਾਨੂੰ ਖਾਣ ਨੂੰ ਮਿਲੇਗਾ, ਤੇ ਸ਼ਿਵ ਜੀ ਸਾਨੂੰ ਮਾਰ ਨਾ ਦੇਵੇ, ਇਸ ਕਰਕੇ ਸਾਨੂੰ ਉਸ ਨੂੰ ਮਨਾ ਕੇ ਰੱਖਣਾ ਪਵੇਗਾ। ਇਸ ਕਰਕੇ ਲੋਕ ਸ਼ਿਵ ਜੀ ਦੀ ਪੂਜਾ ਜ਼ਿਆਦਾ ਕਰਦੇ ਹਨ। ਇਸੇ ਕਰਕੇ ਬਸ ਅੱਜ ਭਗਤੀ ਸਿਰਫ ਦੋ ਚੀਜ਼ਾਂ ਤੇ ਨਿਰਧਾਰਤ ਹੋ ਗਈ ਹੈ, ਡਿਪੈਂਡ ਕਰਦੀ ਹੈ ਸਿਰਫ ਲੋੜ ਤੇ ਡਰ। ਇਸ ਕਰਕੇ ਸਾਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਅਸੀਂ ਸਿਮਰਨ, ਪਾਠ, ਪੂਜਾ, Nitnem ਕਿਉਂ ਕਰਨਾ ਹੈ। ਇਸ ਲਈ ਸਾਨੂੰ ਬਾਣੀ ਦੇ ਅਰਥ ਪੜ੍ਹਨੇ ਬਹੁਤ ਜ਼ਰੂਰੀ ਹਨ। ਜਦੋਂ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿ ਬਾਣੀ ਵਿੱਚ ਕੀ ਲਿਖਿਆ ਹੈ, ਉਦੋਂ ਤੱਕ ਉਸ ਨੂੰ ਪੜ੍ਹਨ ਦਾ ਕੋਈ ਫਾਇਦਾ ਨਹੀਂ, ਉਹ ਤਾਂ ਰੱਟਾ ਮਾਰਨ ਵਾਲਾ ਕੰਮ ਹੋ ਗਿਆ। ਅਸੀਂ ਰੋਜ਼ ਉੱਠ ਕੇ Nitnem ਪੜ੍ਹਦੇ ਰਹਿੰਦੇ ਹਾਂ, ਸਾਨੂੰ ਕਿਸੇ ਇੱਕ ਪੰਕਤੀ ਦਾ ਵੀ ਅਰਥ ਨਹੀਂ ਪਤਾ ਹੁੰਦਾ, ਪਰ ਫਿਰ ਵੀ ਤੇਜ਼ ਤੇਜ਼ ਬਸ ਜਿੱਦਾਂ ਫਾਰਮੈਲਿਟੀ ਕਰਨੀ ਹੁੰਦੀ ਆ ਕਰਦੇ ਰਹਿੰਦੇ ਹਾਂ, ਰੋਜ਼ ਕਰਦੇ ਰਹਿੰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁੜਕਿਓ, ਅਧਿਕ ਅਹੰ ਬੁੱਧ ਬਾਧੇ। ਪਾਠ ਕਿਉਂ ਕਰਨਾ ਹੈ, ਇਸ ਲਈ ਇਸ ਦੇ ਸੰਬੰਧ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਹੁਤ ਸਾਰੀਆਂ ਪੰਕਤੀਆਂ ਹਨ, ਜਿਨ੍ਹਾਂ ਦੇ ਵਿੱਚੋਂ ਕੁਝ ਮੈਂ ਅੱਜ ਆਪ ਜੀ ਦੇ ਸਾਹਮਣੇ ਰੱਖ ਰਿਹਾ, ਸ਼ਾਇਦ ਆਪ ਜੀ ਨੂੰ ਉਹਨਾਂ ਦਾ ਮਹਾਤਮ ਸਮਝ ਆ ਜਾਵੇ। ਕਬੀਰ ਜੀ ਕਹਿੰਦੇ ਹਨ, ਰਾਮ ਸਿਮਰ ਪਛਤਾਹੇਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਹੇਗਾ ਮਨ। ਭਗਤ ਕਬੀਰ ਜੀ ਕਹਿੰਦੇ ਹਨ ਕਿ ਤੈਨੂੰ ਇਹ ਜੀਵਨ ਬਹੁਤ ਮੁਸ਼ਕਿਲ ਨਾਲ ਮਿਲਿਆ ਹੈ, ਅਜੇ ਵੀ ਤੇਰੇ ਕੋਲ ਟਾਈਮ ਹੈ, ਸਮਾਂ ਹੈ, ਰਾਮ ਨੂੰ ਸਿਮਰ, ਅਕਾਲ ਪੁਰਖ ਨੂੰ ਸਿਮਰ, ਸਿਮਰਨ ਕਰ, ਨਾਮ ਜਪ ਉਸ ਦਾ। ਤੂੰ ਪਾਪੀ ਸਾਰੀ ਜ਼ਿੰਦਗੀ ਲੋਭ ਦੇ ਵਿੱਚ ਹੀ ਧਨ ਮਿਲ ਜੇ, ਸੁੱਖ ਮਿਲ ਜਾਣ, ਇਹਨਾਂ ਦੇ ਵਿੱਚ ਹੀ ਲੰਘਾ ਲਿਆ, ਤੇ ਅੱਜ ਨਹੀਂ ਤਾਂ ਕੱਲ੍ਹ ਜਦੋਂ ਤੇਰੀ ਮੌਤ ਹੋ ਜਾਣੀ ਹੈ ਫਿਰ ਤੂੰ ਪਛਤਾਏਂਗਾ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ, ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਜਲ ਜਾਹੇਗਾ। ਹੇ ਮਨ, ਹੁਣ ਵੀ ਵੇਲਾ ਹੈ, ਪ੍ਰਭੂ ਦਾ ਸਿਮਰਨ ਕਰ, ਨਹੀਂ ਤਾਂ ਸਮਾਂ ਚਲੇ ਜਾਣ ਤੇ ਅਫਸੋਸ ਕਰੇਗਾ। ਵਿਕਾਰਾਂ ਵਿੱਚ ਫਸੀ ਹੋਈ ਤੇਰੀ ਕਮਜ਼ੋਰ ਜ਼ਿੰਦਗੀ ਧਨ ਪਦਾਰਥ ਦਾ ਜੋ ਲੋਭ ਕਰ ਰਹੀ ਹੈ, ਪਰ ਤੂੰ ਥੋੜ੍ਹੇ ਹੀ ਦਿਨਾਂ ਵਿੱਚ ਇੱਥੋਂ ਚਲਾ ਜਾਏਗਾ। ਤੂੰ ਲਾਲਚ ਦੇ ਵਿੱਚ ਜੀਵਨ ਫਸਾ ਕੇ ਅਜਾਈਂ ਗਵਾ ਰਿਹਾ ਹੈ, ਮਾਇਆ ਦੀ ਭਟਕਣਾ ਵਿੱਚ ਖੁੰਝਿਆ ਫਿਰਦਾ ਹੈ। ਨਾ ਕਰ ਇਹ ਮਾਣ ਧਨ ਤੇ ਜਵਾਨੀ ਦਾ, ਇਹਨਾਂ ਨੇ ਸਦਾ ਨਹੀਂ ਰਹਿਣਾ, ਮੌਤ ਆਉਣ ਤੇ ਤੂੰ ਕਾਗਜ਼ ਦੇ ਵਲ ਵਾਂਗ ਗਲ ਜਾਏਗਾ।
ਜੋ ਜਮ ਆਏ ਕੇਸ ਗਹਿ ਪਟਕੈ, ਤਾ ਦਿਨ ਕਿਛ ਨਾ ਬਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾ ਖਾਹੇਗਾ। ਕਬੀਰ ਜੀ ਕਹਿੰਦੇ ਹਨ, ਜਦੋਂ ਤੂੰ ਨਾਮ ਨਹੀਂ ਜਪਿਆ, ਫਿਰ ਜਦੋਂ ਤੇਰੀ ਮੌਤ ਹੋ ਗਈ, ਜਦੋਂ ਫਿਰ ਤੈਨੂੰ ਜਮਦੂਤ ਲੈਣ ਆਉਣਗੇ ਤਾਂ ਤੈਨੂੰ ਉਹ ਕੇਸਾਂ ਤੋਂ ਫੜ ਕੇ ਜਦੋਂ ਘੜੀਸਣਗੇ, ਉਹ ਦਿਨ ਤੇਤੋਂ ਫਿਰ ਸਹਿਆ ਨਹੀਂ ਜਾਣਾ। ਇਸ ਕਰਕੇ ਪਰਮਾਤਮਾ ਦਾ ਨਾਮ ਜਪ ਤਾਂ ਜੋ ਤੈਨੂੰ ਇਹ ਦਿਨ ਨਾ ਦੇਖਣੇ ਪੈਣ। ਦੂਜੀ ਉਦਾਹਰਨ ਕਬੀਰ ਜੀ ਆਪਣੇ ਸ਼ਲੋਕਾਂ ਦੇ ਵਿੱਚ ਦਿੰਦੇ ਹਨ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਕਬੀਰ ਜੀ ਕਹਿੰਦੇ ਹਨ ਕਿ ਅਗਰ ਤੂੰ ਨਾਮ ਨਹੀਂ ਜਪੇਂਗਾ ਨਾ, ਤਾਂ ਜੋ ਜਮਦੂਤਾਂ ਦਾ ਠੇਂਗਾ ਹੈ ਨਾ, ਉਹ ਤੇਤੋਂ ਸਹਿਆ ਨਹੀਂ ਜਾਣਾ। ਉਸ ਦੀ ਚੋਟ ਜਦੋਂ ਤੇਰੇ ਤੇ ਪਈ ਤਾਂ ਉਹ ਚੋਟ ਤੂੰ ਸਹਾਰ ਨਹੀਂ ਸਕੇਂਗਾ, ਸਹਿਨ ਨਹੀਂ ਕਰ ਸਕੇਂਗਾ। ਕਬੀਰ ਜੀ ਕਹਿੰਦੇ ਹਨ, ਮੈਂ ਤਾਂ ਸਾਧੂਆਂ ਦੀ ਸ਼ਰਨ, ਗੁਰੂ ਦੀ ਸ਼ਰਨ ਪੈ ਕੇ ਆਪਣਾ ਜੀਵਨ ਸਵਾਰ ਲਿਆ ਹੈ, ਪਰਮਾਤਮਾ ਨੂੰ ਪਾ ਲਿਆ ਹੈ। ਤੂੰ ਵੀ ਇਹ ਗੱਲ ਨੂੰ ਚੇਤੇ ਕਰਕੇ, ਜਾਣ ਕੇ ਕਿ ਇੱਕ ਦਿਨ ਤੇਰੀ ਮੌਤ ਹੋ ਜਾਣੀ ਹੈ, ਇਸ ਕਰਕੇ ਇਸ ਤੋਂ ਬਚਣ ਲਈ, ਜਮਾਂ ਦੇ ਠੇਂਗੇ ਤੋਂ ਬਚਣ ਲਈ ਸਿਮਰਨ ਭਜਨ ਕਰਿਆ ਕਰ, ਤਾਂ ਜੋ ਤੂੰ ਜਮਦੂਤਾਂ ਤੋਂ ਬਚ ਸਕੇ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਜੈ ਸ਼੍ਰੀ ਰਾਗ ਦੇ ਵਿੱਚ ਤਾਂ ਇੰਨਾ ਕਹਿ ਦਿੱਤਾ ਕਿ ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਸੂਈ ਦੇਹ ਫਿਰੈ ਬਿਨ ਨਾਵੈ, ਓਏ ਖੱਪ ਖੱਪ ਮੋਏ ਕਰਾਂਝਾ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਨਾਮ ਨਹੀਂ ਵਸਦਾ, ਜਿਨ੍ਹਾਂ ਨੇ ਪ੍ਰਭੂ ਦੀ ਭਗਤੀ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਹੇ ਪਰਮਾਤਮਾ ਤੂੰ ਉਹਨਾਂ ਦੀ ਮਾਂ ਨੂੰ ਬਾਂਝ ਹੀ ਰੱਖ ਦਿੰਦਾ। ਭਾਵ ਉਹਨਾਂ ਦੀ ਮਾਂ ਨੂੰ ਕਦੇ ਸਪੁੱਤਰ ਦੀ ਦਾਤ ਹੀ ਨਾ ਬਖਸ਼ਦਾ, ਸੰਤਾਨ ਦੀ ਦਾਤ ਹੀ ਨਾ ਬਖਸ਼ਦਾ, ਜੇ ਉਹਨਾਂ ਨੇ ਜ਼ਿੰਦਗੀ ਵਿੱਚ ਕਦੇ ਨਾਮ ਹੀ ਨਹੀਂ ਜਪਣਾ ਸੀ। ਜੋ ਕਦੇ ਪਰਮਾਤਮਾ ਦਾ ਨਾਮ ਨਹੀਂ ਜਪਦੇ, ਉਹ ਕਰੂਰ ਕਰੂਰ ਹੋ ਕੇ, ਖੁਆਰ ਹੋ ਕੇ, ਧੱਕੇ ਖਾ ਖਾ ਕੇ ਅੰਤ ਨੂੰ ਮੌਤ ਪਾ ਲੈਂਦੇ ਹਨ। ਫਿਰ ਇਸ ਸ਼ਲੋਕ ਦੇ ਵਿੱਚ ਗੁਰੂ ਰਾਮਦਾਸ ਜੀ ਇਹ ਵੀ ਦੱਸਦੇ ਹਨ ਕਿ ਜਿਨ੍ਹਾਂ ਨੇ ਸਿਮਰਨ ਕਰਕੇ, ਭਜਨ ਬੰਦਗੀ ਕਰਕੇ ਪਰਮਾਤਮਾ ਨੂੰ ਪਾ ਲਿਆ, ਉਹਨਾਂ ਲਈ ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰਿ ਉਰ ਧਾਰਿਓ ਮਨ ਮਾਝਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ।
ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ ਹੋ ਗਈ, ਜਿਨ੍ਹਾਂ ਨੇ ਜਗਤ ਜੀਵਨ ਵਿੱਚ ਪ੍ਰਭੂ ਨੂੰ ਪਾ ਲਿਆ, ਸਿਮਰਨ ਕਰਕੇ ਪ੍ਰਭੂ ਨੂੰ ਪਾ ਲਿਆ, ਕਿਰਪਾ ਕਰਕੇ ਜਿਨ੍ਹਾਂ ਤੇ ਗੁਰੂ ਨੇ ਆਪਣਾ ਨਾਮ ਬਖਸ਼ ਦਿੱਤਾ, ਉਹਨਾਂ ਨੇ ਆਪਣੇ ਮਨ ਵਿੱਚ ਹਿਰਦੇ ਨੂੰ ਪਰਮਾਤਮਾ ਦਾ ਨਾਮ ਦਿੱਤਾ। ਹੇ ਨਾਨਕ, ਹੇ ਭਾਈ, ਧਰਮਰਾਜ ਦੇ ਦਰ ਤੇ ਉਹਨਾਂ ਮਨੁੱਖਾਂ ਦੇ ਕੀਤੇ ਕਰਮਾਂ ਦੇ ਲੇਖੇ ਜੋਖੇ ਨੇ ਨਾ ਜੋ ਸਾਰੇ, ਉਹ ਕਾਗਜ਼ ਪਾੜ ਦਿੱਤੇ ਜਾਣਗੇ ਤੇ ਉਹਨਾਂ ਦਾਸਾਂ ਦਾ ਲੇਖਾ Waheguru ਆਪ ਨਿਬੇੜੇਗਾ। ਇਸੇ ਕਰਕੇ ਇਹਨਾਂ ਪੰਕਤੀਆਂ ਦਾ ਮਹਾਤਮ ਬਹੁਤ ਜ਼ਿਆਦਾ ਵੱਡਾ ਹੈ। ਇਹਨਾਂ ਨੂੰ ਸਮਝਣ ਲਈ ਸਾਨੂੰ ਬਾਣੀ ਦੇ ਅਰਥ ਪੜ੍ਹਨੇ ਬਹੁਤ ਜ਼ਰੂਰੀ ਹਨ। ਇਹ ਨਹੀਂ ਕਿ ਇੱਕ ਦਿਨ ਦੇ ਵਿੱਚ ਹੀ ਬਹੁਤ ਸਾਰੇ ਅਰਥ, ਤੁਸੀਂ ਇੱਕ ਅੰਗ ਤੋਂ, ਇੱਕ ਸ਼ਲੋਕ ਤੋਂ, ਇੱਕ ਪੰਕਤੀ ਤੋਂ ਵੀ ਸਟਾਰਟ ਕਰ ਸਕਦੇ ਹੋ। JapjiSahib ਤੋਂ ਸਟਾਰਟ ਕਰੋ। ਇਸ ਨਾਲ ਤੁਹਾਨੂੰ ਇਹ ਪਤਾ ਲੱਗ ਜਾਏਗਾ ਕਿ ਬਾਣੀ ਅਸੀਂ ਕਿਉਂ ਪੜ੍ਹਨੀ ਹੈ। ਫਿਰ ਆਪਣੇ ਆਪ ਮਨ ਵੀ ਟਿਕੇਗਾ ਤੇ ਰਸ ਵੀ ਆਏਗਾ, ਭੈੜੇ ਖਿਆਲ ਵੀ ਚਲੇ ਜਾਣਗੇ ਤੇ ਪਾਰ ਉਤਾਰਾ ਵੀ ਹੋ ਜਾਏਗਾ। ਇੱਕ ਬਾਣੀ ਪੜ੍ਹਨ ਤੋਂ ਪਹਿਲਾਂ ਥੋੜ੍ਹਾ ਟਾਈਮ ਬਾਣੀ ਸੁਣੋ। ਬਾਣੀ ਪੜ੍ਹਨ ਨਾਲੋਂ ਸੁਣਨ ਦਾ ਮਹਾਤਮ ਜ਼ਿਆਦਾ ਵੱਡਾ ਹੈ, ਪਰ ਸੁਣਨਾ ਬਹੁਤ ਔਖਾ ਹੈ। ਇਸ ਲਈ ਪਹਿਲਾਂ ਬਾਣੀ ਨੂੰ ਪੜ੍ਹੋ, ਸਮਝੋ ਤੇ ਵਿਚਾਰੋ। ਫਿਰ ਕੁਝ ਕਹਿੰਦੇ ਹਨ ਕਿ ਨਹਾਉਣਾ ਜ਼ਰੂਰੀ ਹੈ ਜਾਂ ਨਹੀਂ। ਨਹਾਉਣਾ ਅਸੀਂ ਆਪਣੇ ਕਰਕੇ ਹੈ। ਨਹਾਉਣ ਨਾਲ ਸਰੀਰ 'ਤੇ ਜੋ ਰੋਗ ਲੱਗਦੇ ਹਨ ਨਾ, ਉਹ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ। ਅਗਰ ਅਸੀਂ ਨਹਾਵਾਂਗੇ ਹੀ ਨਹੀਂ ਤਾਂ ਅਸੀਂ ਆਲਸੀ ਹੋ ਜਾਵਾਂਗੇ, ਪਾਠ ਕਰਦੇ ਹੋਏ ਉਬਾਸੀਆਂ ਆਉਣਗੀਆਂ, ਥਕਾਨ ਮਹਿਸੂਸ ਹੋਊਗੀ। ਨਹਾਉਣ ਤੋਂ ਬਾਅਦ ਅਸੀਂ ਤੰਦਰੁਸਤੀ ਮਹਿਸੂਸ ਕਰਦੇ ਹਾਂ, ਸਰੀਰ ਤੰਦਰੁਸਤ ਹੋ ਜਾਂਦਾ ਹੈ, ਨੀਂਦ ਉੱਡ ਜਾਂਦੀ ਹੈ, ਅੱਖਾਂ ਖੁੱਲ੍ਹ ਜਾਂਦੀਆਂ ਹਨ। ਇਸ ਕਰਕੇ ਨਹਾਉਣਾ ਬਹੁਤ ਜ਼ਰੂਰੀ ਹੈ। ਹਾਂ, ਅਗਰ ਤੁਸੀਂ ਬਿਮਾਰ ਹੋ, ਕੋਈ ਮਜਬੂਰੀ ਹੈ, ਨਹੀਂ ਨਹਾ ਸਕਦੇ, ਫਿਰ ਪਾਠ ਕਰ ਸਕਦੇ ਹੋ ਬਿਨਾਂ ਨਹਾਏ। ਪਰ ਕੁਛ ਇਸ ਦਾ ਗਲਤ ਮਤਲਬ ਕੱਢ ਕੇ ਬਿਨਾਂ ਨਹਾਏ ਬੇਵਜ੍ਹਾ ਹੀ ਨਹਾਉਣਾ ਹੀ ਛੱਡ ਦਿੰਦੇ ਹਨ।
ਇਸੇ ਕਰਕੇ ਫਿਰ ਨੀਂਦ ਆਉਂਦੀ ਹੈ, ਉਬਾਸੀਆਂ ਆਉਂਦੀਆਂ ਹਨ, ਪਾਠ ਕਰਨ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਨਹਾਉਣਾ ਅਸੀਂ ਆਪਣੇ ਸਰੀਰ ਲਈ ਹੈ, ਤਾਂ ਜੋ ਸਾਨੂੰ ਬਾਹਰੀ ਔਂਕੜਾਂ ਨਾ ਆਉਣ, ਨੀਂਦ ਨਾ ਆਵੇ, ਉਬਾਸੀਆਂ ਨਾ ਆਉਣ। ਇਤਨੀ ਕੀ ਕਥਾ ਸਰਵਣ ਕਰਦੇ ਹਾਂ, ਆਗਿਆ ਬਖਸ਼ੋ ਜੀ। ਕਥਾ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰੋ, ਅੱਗੇ ਤੋਂ ਸੁਮੱਤ ਬਖਸ਼ਣਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।